ਹੈਲੋ ਗਾਇਸ, ਕਿੱਦਾਂ ਹੋ ਸਾਰੇ ਜਣੇ? I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਤੇ ਅੱਜ ਦੀ ਵੀਡੀਓ 'ਚ ਤੁਹਾਨੂੰ ਦੱਸਾਂਗੇ ਕੱਟ ਵਰਕ ਵਾਲੇ ਪਹੁੰਚੇ ਬਣਾਉਣ ਦਾ ਤਰੀਕਾ। ਤੇ ਇਹ ਆਪਣੀ ਬੁਕਰਮ ਕੱਟ ਵਰਕ ਵਾਲੀ ਆਪਾਂ ਨੂੰ ਬਾਜ਼ਾਰ ਤੋਂ ਮਿਲ ਜਾਂਦੀ ਹੈ। ਕਟਿੰਗ ਵਾਲੇ ਪਹੁੰਚੇ ਇੱਦਾਂ ਦੇ ਕਟਾਵਾਂ ਵਾਲੇ ਮਿਲ ਜਾਂਦੇ ਆ, ਤਾਂ ਇਹ ਈਜ਼ੀਲੀ ਸ਼ੋਪ 'ਚ ਮਿਲ ਜਾਂਦੇ ਜਿੱਥੋਂ ਤੁਸੀਂ ਲੈਸ਼ਿਜ਼ ਵਗੈਰਾ ਲੈ ਕੇ ਆਉਂਦੇ ਹੋ, ਤੇ ਪ੍ਰਾਈਸ ਵੀ ਘੱਟ ਹੀ ਹੁੰਦਾ ਅਗਰ ਤੁਸੀਂ ਇਕੱਠੇ ਲੈਂਦੇ ਹੋ। ਫੈਬਰਿਕ ਤੇ ਲਾ ਲਿਆ। ਉਸ ਤੋਂ ਬਾਅਦ ਦੇਖੋ, ਜਿਵੇਂ ਕਿ ਦੂਜਾ ਪਹੁੰਚਾ ਆਪਾਂ ਲਾਉਂਦੇ ਹਾਂ, ਫਿਰ ਇਸ ਤੋਂ ਬਾਅਦ ਦੇਖੋ ਕੱਟ ਵਰਕ ਤੇ ਬਿਲਕੁਲ ਨਾਲ ਨਾਲ ਆਪਾਂ ਇੱਦਾਂ ਹੀ ਸਿਲਾਈ ਲਾ ਲਾਂਗੇ ਜਿਵੇਂ ਕਿ ਲਾਈ ਜਾਂਦੇ ਹਾਂ। ਤੇ ਪੂਰੇ ਤੇ ਆਪਾਂ, ਤੁਸੀਂ ਵੀਡੀਓ ਥੋੜ੍ਹੀ ਫਾਸਟ ਕੀਤੀ ਹੈ ਤਾਂ ਕਿ ਜ਼ਿਆਦਾ ਵੱਡੀ ਨਾ ਹੋ ਜੇ, ਤੇ ਤੁਸੀਂ ਆਰਾਮ ਨਾਲ ਲਾਣਾ, ਥੋੜ੍ਹਾ ਸਲੋ। ਉਸ ਤੋਂ ਬਾਅਦ ਇਹ ਆਪਾਂ ਲਾਉਣ ਤੋਂ ਬਾਅਦ ਪਹਿਲਾਂ ਆਪਾਂ ਦੇਖੋ ਇੱਕ ਕੱਚੀ ਸਿਲਾਈ ਵੀ ਲਾਣੀ ਹੁੰਦੀ ਪਹੁੰਚੇ ਨਾਲ ਅਟੈਚ ਕਰਕੇ। ਇਹਦੇ 'ਚ ਫੈਬਰਿਕ ਐਕਸਟਰਾ ਜੋ ਕਟਿੰਗ ਕਰ ਦਾਂਗੇ ਤੇ ਇੱਥੇ ਲਾ ਦਾਂਗੇ ਆਪਾਂ ਕੱਟ ਜਿੱਥੇ ਕਟਾ ਰਹੇ ਆ। ਤੇ ਇਸ ਤੋਂ ਬਾਅਦ ਦੇਖੋ ਫਿਨਿਸ਼ਿੰਗ ਦੇ ਦਾਂਗੇ, ਅੰਦਰ ਤੋਂ ਗੁਲਾਈ 'ਚ ਹੀ ਕਟਿੰਗ ਕਰ ਦਾਂਗੇ। ਜੋ ਆ ਸਿਲਾਈ ਲਾਈ ਆਪਾਂ ਪਹਿਲਾਂ ਕੱਚੀ, ਤੇ ਇਹਨੂੰ ਆਪਾਂ ਉਧੇੜ ਲਾਂਗੇ। ਤੇ ਇਹਦਾ ਤੁਸੀਂ ਕੱਟ ਵਰਕ ਦਾ ਸੈਂਟਰ ਕਰਨਾ ਹੁੰਦਾ ਤੇ ਪੌਂਚੇ ਦਾ ਵੀ ਫਿਰ ਲਾਣੇ ਹੁੰਦੇ ਆ। ਹਾਂਜੀ, ਹੁਣ ਇਸ ਤੋਂ ਬਾਅਦ ਉਧੇੜਨ ਤੋਂ ਬਾਅਦ ਆਪਾਂ ਇਹਨੂੰ ਫੋਲਡ ਕਰਾਂਗੇ, ਪੂਰੀ ਸਿਲਾਈ ਉਧੇੜ ਕੇ। ਤੇ ਲਾਣੀ ਜ਼ਰੂਰੀ ਹੁੰਦੀ ਹੈ। ਇਸ ਤੋਂ ਬਾਅਦ ਦੇਖੋ ਇੱਦਾਂ ਕੱਟ ਵਰਕ ਨਿਕਾਲ ਲਾਂਗੇ ਬਹੁਤ ਹੀ ਵਧੀਆ ਫਿਨਿਸ਼ਿੰਗ ਨਾਲ। ਔਰ ਤੁਸੀਂ ਕੱਟ ਧਿਆਨ ਨਾਲ ਲਾਣਾ ਹੁੰਦਾ ਸਿਲਾਈ ਤੇ, ਤੁਹਾਡੇ ਕੱਟ ਨਹੀਂ ਲੱਗਣੇ ਚਾਹੀਦੇ। ਤੇ ਕਿੰਨੇ ਪਰਫੈਕਟ ਆਪਣੇ ਕੱਟ ਵਰਕ ਨਿਕਲ ਕੇ ਆਏ ਆ। ਇਸ ਤੋਂ ਬਾਅਦ ਦੇਖੋ ਇਹਨੂੰ ਉੱਪਰੋਂ ਇੱਕ ਕੱਚੀ ਸਿਲਾਈ ਲਾ ਕੇ ਰੈਡੀ ਕਰ ਲਾਂਗੇ। ਅਗਰ ਤੁਸੀਂ ਮਤਲਬ ਕਿ ਕਈ ਬਿਗਨਰ ਹੁੰਦੇ, ਪਹਿਲਾਂ ਇੱਕ ਵਾਰੀ ਕੱਚੀ ਸਿਲਾਈ ਲਾ ਲਓ, ਨਹੀਂ ਤਾਂ ਮੈਂ ਇੱਕ ਵਾਰੀ ਪਹੁੰਚਾ ਇੱਦਾਂ ਹੀ ਰੈਡੀ ਕਰ ਲਾਂਗੀ ਸਿਲਾਈ ਲਾ ਕੇ, ਕੰਨੀ ਤੇ ਹੀ ਲਾਵਾਂਗੀ ਮੈਂ ਤਾਂ, ਕਿਉਂਕਿ ਇਹਦੇ ਉੱਤੇ ਮੈਂ ਲਾਣੀ ਹੈ ਲੈਸ਼। ਇਹਨੂੰ ਮੈਂ ਫਿਲ ਨਹੀਂ ਕਰਨਾ ਪੌਂਚੇ ਨੂੰ, ਬਸ ਲੈਸ਼ ਲਾਣੀ ਇਸ ਕਰਕੇ। ਤੇ ਇਹ ਆਪਾਂ ਨੂੰ ਪਤਾ ਲੱਗ ਜਾਂਦਾ ਇੱਦਾਂ ਵੀ ਕਿੱਥੇ ਆਪਣੀ ਬੁਕਰਮ ਆ ਰਹੀ ਹੈ, ਉੱਥੇ ਉੱਥੇ ਮੈਂ ਸਿਲਾਈ ਲਾ ਲਈ ਹੈ ਪੂਰੇ ਤੇ। ਅਗਰ ਤੁਸੀਂ ਬਿਗਨਰ ਹੋ ਤਾਂ ਇੱਕ ਵਾਰੀ ਦੇਖੋ ਇੱਦਾਂ ਸਿੱਧੇ ਪਾਸੇ ਤੋਂ ਕੱਚੀ ਸਿਲਾਈ ਲਾ ਸਕਦੇ ਹੋ ਤਾਂ ਕਿ ਰਿੰਕਲ ਵਗੈਰਾ ਨਾ ਆਵੇ। ਫਿਰ ਤੁਸੀਂ ਪਲਟ ਕੇ ਨਾ ਬੁਕਰਮ ਦੇ ਉੱਪਰ ਬਿਲਕੁਲ ਕੰਨੀ ਤੇ ਸਿਲਾਈ ਲਾ ਸਕਦੇ ਹੋ ਬੈਕ ਸਾਈਡ ਤੋਂ, ਬਟ ਆਪਾਂ ਸਿੱਧੇ ਪਾਸੇ ਲਾਈ ਆ। ਹੁਣ ਆਪਾਂ ਜੋ ਕੱਟ ਵਰਕ ਬਣੇ ਆ ਬਿਲਕੁਲ ਉਹਦੇ ਉੱਪਰ ਬਹੁਤ ਹੀ ਧਿਆਨ ਨਾਲ ਸਲੋ ਕਰਕੇ ਸਿਲਾਈ ਨੂੰ ਇੱਦਾਂ ਰਾਊਂਡ ਰਾਊਂਡ 'ਚ ਲਾ ਲਾਂਗੇ। ਜੋ ਇੱਥੇ ਨੁੱਕੜ ਆਉਂਦੀ, ਇੱਥੇ ਸੂਈ ਖੁਬੋ ਕੇ ਫਿਰ ਘੁਮਾ ਲੈਣਾ ਤੇ ਇੱਦਾਂ ਪੂਰੇ ਤੇ ਕਵਰ ਕਰ ਲਾਂਗੇ ਨਾ ਜੋ ਕੱਟ ਵਰਕ ਬਣੇ ਹੋਏ ਆ, ਤੇ ਇੱਦਾਂ ਆਪਾਂ ਸਿਲਾਈ ਲਾ ਲਾਂਗੇ ਇਸ ਤੇ।
ਔਰ ਜਦੋਂ ਆਪਣੀ ਇਹ ਸਿਲਾਈ ਲੱਗ ਕੇ ਰੈਡੀ ਹੋ ਜੂਗੀ, ਉਸ ਤੋਂ ਬਾਅਦ ਆਪਾਂ ਇਹਦੇ 'ਤੇ ਲੈਸ਼ ਲਾਵਾਂਗੇ। ਤਾਂ ਆਪਣੇ ਕਸਟਮਰ ਦੀ ਡਿਮਾਂਡ ਹੈ ਕਿ ਉਹਨਾਂ ਨੇ ਲੈਸ਼ ਲਿਆ ਕੇ ਦਿੱਤੀ ਸੀ ਆਪਾਂ ਨੂੰ, ਤੇ ਉਹ ਆਪਾਂ ਲਾਣੀ ਹੈ ਇਸ 'ਤੇ, ਪਹੁੰਚੇ ਦੇ ਉੱਪਰ, ਫਿਲ ਨਹੀਂ ਕਰਨਾ। ਤਾਂ ਸੂਟ ਦੀ ਮੈਚਿੰਗ ਵਰਕ ਨਾਲ ਦੀ ਉਹਨਾਂ ਨੇ ਆਪਾਂ ਨੂੰ ਲੈਸ਼ ਲਿਆ ਕੇ ਦਿੱਤੀ ਆ। ਅਗਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਆ ਤਾਂ ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਚੈਨਲ ਤੇ ਨਿਊ ਆ ਤਾਂ ਪਲੀਜ਼ ਫੋਲੋ ਕਰ ਲਿਆ ਕਰੋ। ਹਾਂਜੀ, ਆ ਦੇਖੋ ਆਪਣੇ ਕੱਟ ਵਰਕ ਬਣ ਕੇ ਕਿੰਨੇ ਵਧੀਆ ਫਿਨਿਸ਼ਿੰਗ ਨਾਲ ਰੈਡੀ ਹੋ ਗਏ। ਇਸ ਤੋਂ ਬਾਅਦ ਦੇਖੋ ਇਸ ਤੇ ਆਪਾਂ ਲੈਸ਼ ਲਾਵਾਂਗੇ ਪੂਰੇ ਤੇ ਇੱਦਾਂ। ਹਾਂਜੀ, ਇਹ ਆਪਣੀ ਲੈਸ਼ ਲੱਗ ਗਈ ਆ। ਫਿਰ ਦੂਜੇ ਪਹੁੰਚੇ ਤੇ ਵੀ ਇੱਦਾਂ ਹੀ ਲਾ ਲਾਂਗੇ ਆਪਾਂ ਲੈਸ਼। ਹਾਂਜੀ, ਹੁਣ ਆਪਾਂ ਦੇਖੋ ਦੂਜੇ ਸਾਈਡ ਸਿਲਾਈ ਲਾ ਲਾਂਗੇ। ਦੂਜੇ ਪਹੁੰਚੇ ਤੇ ਵੀ ਆਪਾਂ ਇੱਦਾਂ ਹੀ ਲਾ ਲਾਂਗੇ। ਤੇ ਆਪਣੀ ਸਿਲਾਈ ਲੱਗ ਗਈ ਹੈ। ਇਸ ਤੋਂ ਬਾਅਦ ਦੇਖੋ ਆਪਾਂ ਪਹੁੰਚੇ ਨੂੰ ਸੈਂਟਰ 'ਚ ਫੜਾਂਗੇ ਬਰਾਬਰ ਕਰਕੇ, ਤੇ ਜਿੰਨਾ ਆਪਾਂ ਨੂੰ ਮੋਹਰੀ ਰੱਖਣੀ ਹੈ ਪਹੁੰਚੇ ਦੀ ਸਲਵਾਰ ਦੀ, ਨੀਚੋਂ ਰੱਖ ਕੇ ਉਸ ਤੋਂ ਅੱਗੇ। ਹਾਂਜੀ, ਝੋਲੀ ਵਾਲੀ ਆਪਣੀ ਸੀਨ ਲੱਗ ਗਈ ਹੈ ਤੇ ਇੱਕ ਸਾਈਡ ਤੋਂ ਲਗਾ ਕੇ ਦੂਜੇ ਸਾਈਡ ਤੱਕ ਆਪਾਂ ਲਾ ਲਾਂਗੇ। ਉਸ ਤੋਂ ਬਾਅਦ ਦੇਖੋ ਕਿ ਆਪਾਂ ਇਹਨੂੰ ਸਟਿਚ ਨੂੰ ਡਬਲ ਕਰ ਦਾਂਗੇ ਇੱਦਾਂ ਲਾ ਕੇ ਪੂਰੇ ਤੇ। ਹਾਂਜੀ, ਅਗਰ ਵੀਡੀਓ ਵਧੀਆ ਲੱਗੀ ਹੋਵੇ ਅੱਜ ਦੀ ਤੁਹਾਨੂੰ ਤਾਂ ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ।